ਬੇਟਾ ਨਾਮ?
ਗੁਰਨੂਰ ਕੌਰ।
ਗੁਰਨੂਰ ਕੌਰ। ਤੇ ਇਵੈਂਟ ਦੇ ਵਿੱਚ ਸੈਕੰਡ ਆਏ ਹੋ, ਫਸਟ ਨਾਲੋਂ ਜੇ ਪਿੱਛੇ ਸੀਗੇ, ਤੇ ਇਹਦੇ ਲਈ ਕਿੰਨੀ ਤਿਆਰੀ ਕਰੋਗੇ ਅਗਲੀ ਵਾਰ?
ਬਹੁਤ ਸਰ, ਕਿ ਅਗਲੀ ਵਾਰ ਮੈਂ ਫਸਟ ਪੋਜੀਸ਼ਨ ਲੈ ਸਕਾਂ।
ਤੇ ਤੁਹਾਨੂੰ ਲੱਗਦਾ ਵੀ ਜਪਨੀਤ ਨੂੰ ਤੁਸੀਂ ਲੀਡ ਕਰ ਸਕੋਗੇ?
ਹਾਂਜੀ।
ਆਹ ਜਿਹੜੀ OLA ਸਕੂਟਰੀ ਮਿਲਣੀ ਆ, ਉਹ ਇੱਕ ਸੁਪਨਾ ਹੁੰਦਾ ਬੱਚੇ ਨੂੰ। ਇੰਨੀ ਕੁ ਏਜ ਦੇ ਵਿੱਚ ਆਪਾਂ ਇੱਕ ਸਕੂਟਰੀ ਜਿੱਤਣਾ ਚਾਹੁੰਦੇ ਹਾਂ। ਜੇ ਉਹ ਜਿੱਤਣ ਦੇ ਲਈ ਤੁਹਾਨੂੰ ਕਿੰਨੀ ਕੁ ਮਿਹਨਤ ਹੋਰ ਕਰਨੀ ਪੈ ਸਕਦੀ ਹੈ?
ਬਹੁਤ।
ਬਹੁਤ ਕਰਨੀ ਪਊਗੀ?
ਹਾਂਜੀ।
ਤੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਤੁਹਾਡਾ ਇਵੈਂਟ ਹੋਰ ਆ, ਤੁਸੀਂ 400 ਜਾਂ 600 ਲੰਮੀ ਰੇਸ ਦੌੜਦੇ ਹੋ, ਤੇ ਇਹਦਾ ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ?
ਕਿ ਮਤਲਬ ਕਿ 400, 600 'ਚ ਮਤਲਬ ਸਟੈਮਿਨਾ ਦੀ ਲੋੜ ਹੁੰਦੀ ਹੈ। ਇਹ 'ਚ ਮਤਲਬ ਕਿ ਇਹ 'ਚ ਅਲੱਗ ਵਰਕਆਊਟ ਹੁੰਦਾ ਤੇ ਉਹਦਾ ਅਲੱਗ ਵਰਕਆਊਟ ਹੁੰਦਾ, ਤਾਂ ਬਹੁਤ ਫਰਕ ਪੈਂਦਾ।
ਮਤਲਬ ਇਕੱਠੀ ਐਨਰਜੀ ਥੋੜੇ ਸਮੇਂ 'ਚ ਦੇਣੀ ਹੁੰਦੀ ਹੈ।
ਉਹ 'ਚ ਫਿਰ ਬਚਾ ਕੇ ਰੱਖਣੀ ਪੈਂਦੀ ਹੈ ਕਿ ਪਹਿਲਾਂ ਸਟਾਰਟ ਫਿਰ, ਪਰ ਇਹ ਸਿੱਧਾ ਇੱਕ ਦੇ ਸਟਾਰਟ, ਜੇ ਮੇਰੇ ਸਟਾਰਟ ਮਾੜਾ ਹੋ ਗਿਆ ਤਾਂ ਫਿਰ ਆਪਣੀ ਪੋਜੀਸ਼ਨ ਨਹੀਂ ਪੈਣੀ ਹੈਗੀ। ਉਹ 'ਚ ਬਸ ਐਂਡਿੰਗ ਦਾ ਫਰਕ ਹੁੰਦਾ।
ਓਕੇ, ਬਾਡੀ ਦੇ ਉੱਪਰ ਕਿਹੜੀ ਰੇਸ, ਇਹ ਸਪ੍ਰਿੰਟ ਦੇ ਵਿੱਚ ਜ਼ਿਆਦਾ ਜ਼ੋਰ ਪੈਂਦਾ ਜਾਂ 400?
ਦੋਨਾਂ 'ਚ ਬਰਾਬਰ ਪੈਂਦਾ, ਕਿਉਂਕਿ 100 ਆਪਦੀ ਜਗ੍ਹਾ ਤੇ 400 ਆਪਦੀ ਜਗ੍ਹਾ ਗੀ।
ਠੀਕ ਹੈ, ਮਤਲਬ ਤੁਹਾਨੂੰ ਲੱਗਦਾ ਵੀ ਇੱਕੋ ਜਿਹੀ ਬਾਡੀ ਤੇ ਉਨਾ ਕੁ ਬੋਝ ਪੈਂਦਾ, ਜ਼ਿਆਦਾ ਨਹੀਂ ਪੈਂਦਾ। ਨਾਲ ਪਾਪਾ ਨੇ। ਹਾਂਜੀ, ਵਧਾਈਆਂ ਜੀ ਤੁਹਾਨੂੰ ਬਹੁਤ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਸਰ।
ਹਾਂਜੀ, ਬੱਚੀ ਨੇ ਸੈਕੰਡ ਟਾਈਮ ਸੈਕੰਡ ਪੋਜੀਸ਼ਨ ਪ੍ਰਾਪਤ ਕੀਤੀ ਆ, ਤੁਹਾਨੂੰ ਅੱਜ ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਹੈ ਜੀ।
ਤੇ ਇਹ ਸਕੂਟਰੀ ਤੋਂ ਥੋੜਾ ਜਿਹਾ ਖੁੰਝ ਗਈ, ਕਿਉਂਕਿ ਪੰਜ ਇਵੈਂਟਾਂ ਦੇ ਵਿੱਚ ਅੱਠ ਦੇ ਵਿੱਚੋਂ ਪੰਜ ਦੇ ਵਿੱਚ ਬੱਚੇ ਨੂੰ ਜਿੱਤਣਾ ਜ਼ਰੂਰੀ ਆ, ਜੇ ਉਹ ਸਕੂਟਰੀ ਜਿੱਤਣਾ ਚਾਹੁੰਦੀ ਆ। ਤੇ ਅਗਲੀ ਵਾਰ ਕਿੱਦਾਂ ਦਾ ਮਾਈਂਡਸੈਟ ਤਿਆਰ ਕਰਕੇ ਲਿਆਉਂਗੇ ਬੱਚੇ ਦਾ?
ਨਹੀਂ, ਸਾਡੀ ਤਾਂ ਤਿਆਰੀ ਹੈ ਜੀ।
ਅੱਛਾ ਜੀ।
ਲੰਬਾ ਸਮਾਂ ਖੇਡਣ ਵਾਸਤੇ ਤਿਆਰੀ ਹੈਗੀ।
ਓਕੇ, ਅਗਲੀ ਵਾਰ ਫਿਰ ਬੱਚੇ ਨੂੰ ਹੋਰ ਮਿਹਨਤ ਕਰਨੀ ਪਊਗੀ।
ਹਾਂਜੀ।
ਤੇ ਜਿੱਥੇ ਵੀ ਇਵੈਂਟ ਹੋਊਗਾ, ਉੱਥੇ ਹੀ ਪਹੁੰਚਣਾ ਪਊਗਾ।
ਹਾਂਜੀ, ਪਹੁੰਚਾਂਗੇ ਜੀ।
ਤੋਂ ਨਾਲ ਬੱਚੇ ਦੇ ਖੜਦੇ ਹੋ, ਸਪੋਰਟ ਦਿੰਦੇ ਹੋ, ਤਾਂ ਬੱਚੇ ਦਾ ਹੌਸਲਾ ਹੋਰ ਵੀ ਵੱਧ ਜਾਂਦਾ।
ਹਾਂਜੀ, ਉਹ ਤਾਂ ਹੈ, ਸਪੋਰਟ ਬਹੁਤ ਜ਼ਰੂਰੀ ਅੱਜ ਦੇ ਸਮੇਂ 'ਚ ਜੀ।
ਅੱਜ ਦੇ ਸਮੇਂ ਜ਼ਰੂਰੀ ਆ। ਤੇ ਖੇਡਾਂ ਦਾ ਜਿਹੜਾ ਇਹ ਇਵੈਂਟ ਹੋ ਰਿਹਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਸਰ, ਬਹੁਤ ਵਧੀਆ ਜੀ, ਪੰਜਾਬ 'ਚ ਇਹੋ ਜਿਹੇ ਇਵੈਂਟਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ।
ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਇਵੈਂਟ ਮਤਲਬ ਹਰ ਪਿੰਡ 'ਚ ਹੋਣੇ ਚਾਹੀਦੇ?
ਹਾਂਜੀ ਹਾਂ, ਬਾਕੀ ਜ਼ਮੀਨੀ ਪੱਧਰ ਤੇ ਹੋ ਰਿਹਾ ਜੀ।
ਹਾਂ, ਬਿਲਕੁਲ ਗਰਾਊਂਡ ਲੈਵਲ ਤੇ ਹੋ ਰਿਹਾ ਤੇ ਬੱਚਿਆਂ ਨੂੰ ਅਸਲ ਦੇ ਵਿੱਚ ਇਨਾਮ ਮਿਲ ਰਹੇ ਨੇ।
ਹਾਂਜੀ ਹਾਂ, ਬਹੁਤ ਵਧੀਆ ਜੀ, ਆ ਕੇ ਬਹੁਤ ਵਧੀਆ ਲੱਗਦਾ ਜੀ।
pinkajarg, ਜਿਨ੍ਹਾਂ ਨੇ ਇਹ ਸਾਰੇ ਇਵੈਂਟ ਬਣਾਏ ਨੇ, ਅਕਾਲ ਯੁਗਤ ਖੇਡਾਂ ਦਾ ਆਰੰਭ ਕੀਤਾ, ਇਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਕਿ ਇਹ ਮਤਲਬ ਬਹੁਤ ਜ਼ਿਆਦਾ ਮਤਲਬ ਵਧੀਆ ਕਰ ਰਹੇ ਨੇ, ਇਹ ਬੱਚਿਆਂ ਨੂੰ ਇੰਸਪਾਇਰ ਕਰ ਰਹੇ ਨੇ ਕਿ ਤੁਸੀਂ ਖੇਡੋ, ਕਿ ਇਹਨਾਂ ਨਾਲ ਜੇ ਇਹ ਐਂ ਚੱਲਦਾ ਰਿਹਾ ਤਾਂ ਮਤਲਬ ਪੰਜਾਬ ਪੂਰਾ ਮਤਲਬ ਖੇਡਾਂ 'ਚ ਆਊ, ਤੇ ਜਿਵੇਂ ਹੁਣ ਪੰਜਾਬ ਖੇਡਾਂ ਪਿੱਛੇ ਜਾ ਰਿਹਾ, ਉਹ ਮਤਲਬ ਹੁਣ ਅੱਗੇ ਆਈ ਜਾਊਗਾ।
ਜਿਵੇਂ ਤੁਸੀਂ ਪਿਛਲੀ ਵਾਰ ਪਹਿਲੀ ਵਾਰ ਇੱਥੇ ਪਾਰਟ ਕੀਤਾ ਸੀਗਾ ਕਾਤਰੋਂ ਦੇ ਵਿੱਚ, ਤੇ ਹੁਣ ਤੁਸੀਂ ਸੈਕੰਡ ਵਾਰੀ ਪਾਰਟ ਕੀਤਾ।
ਹਾਂਜੀ।
ਉਸ ਤੋਂ ਬਾਅਦ ਕਲਾਸ ਦੇ ਵਿੱਚ ਜਾਂ ਸਕੂਲ ਦੇ ਵਿੱਚ ਬੱਚਿਆਂ 'ਚ ਹਰਮਨ ਪਿਆਰ ਤਾਂ ਵਧੀਆ?
ਹਾਂਜੀ, ਪਹਿਲਾਂ ਵੀ ਸੀਗਾ, ਕਿਉਂਕਿ ਮੈਂ ਪਹਿਲੇ ਵੀ ਖੇਲੀ ਹੋਈ ਹਾਂ, ਮਤਲਬ ਪਹਿਲੇ ਵੀ ਸਾਰੇ ਮੈਨੂੰ ਜਾਣਦੇ ਸੀ, ਪਰ ਹੁਣ ਜ਼ਿਆਦਾ ਟੀਚਰਸ ਆ ਕੇ ਕਹਿੰਦੇ ਨੇ ਤਾਂ ਖੁਸ਼ੀ ਮਿਲਦੀ ਆ।
ਤੇ ਇਹਦੇ ਵਿੱਚ ਮਤਲਬ ਖੇਡਣ ਤੋਂ ਬਾਅਦ ਪਹਿਚਾਣ ਜ਼ਿਆਦਾ ਮਿਲੀ ਆ?
ਹਾਂਜੀ, ਇਹ 'ਚ ਜ਼ਿਆਦਾ ਮਿਲਦੇ, ਕਿਉਂਕਿ ਇਹ 'ਚ ਫਿਰ ਵਾਇਰਲ ਵੀ ਹੁੰਦੇ ਆਪਾਂ ਤਾਂ।
ਰਿਸ਼ਤੇਦਾਰਾਂ ਦੇ ਫੋਨ ਵੀ ਬਹੁਤ ਆਉਂਦੇ ਹੋਣਗੇ?
ਹਾਂਜੀ।
ਕੋਈ ਕਹਿੰਦਾ ਵੀ ਸਾਡੀ ਦੋਹਤੀ ਆ, ਕੋਈ ਕਹਿੰਦਾ ਸਾਡੀ ਪੋਤੀ ਆ, ਹੈ ਨਾ?
ਹਾਂਜੀ।
ਬਹੁਤ ਜ਼ਿਆਦਾ ਫਰਕ ਪੈਂਦਾ। ਤੁਹਾਨੂੰ ਕਿਵੇਂ ਮਾਣ ਮਹਿਸੂਸ ਹੁੰਦਾ ਜਦੋਂ ਬੱਚੇ ਦੀ ਅਚੀਵਮੈਂਟ ਹੁੰਦੀ ਹੈ ਤਾਂ ਮਾਂ ਪਿਓ ਦਾ ਜਿਹੜਾ ਸੀਨਾ ਚੌੜਾ ਹੋ ਜਾਂਦਾ, ਉਹਦੇ ਬਾਰੇ?
ਹਾਂਜੀ ਹਾਂ, ਬਹੁਤ ਵਧੀਆ ਲੱਗਦਾ ਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਔਰ ਬੱਚੇ ਲਈ ਬਲੈਸਿੰਗਸ ਨੇ ਵੀ ਬੱਚਾ ਆਉਣ ਵਾਲੇ ਸਮੇਂ 'ਚ ਸਾਡੇ ਏਰੀਏ ਦਾ ਬੱਚਾ ਹੈਗਾ ਤੇ ਅਗਲੀ ਵਾਰੀ ਜਿਹੜਾ ਇਨਾਮ ਆ, ਪਹਿਲਾ ਨੰਬਰ ਇਹ ਬੱਚਾ ਲਵੇ। ਸਾਡੀਆਂ ਸ਼ੁਭ ਇੱਛਾਵਾਂ ਨੇ ਇਹਦੇ ਲਈ।